ਇਧਰ 8 ਪੋਹ ਨੂੰ ਦਿਨ ਚੜ੍ਹਦਾ ਪਿਆ ਹੈ, ਉਹ ਤਿਆਰੀ ਕਰੀ ਬੈਠਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ 'ਚ, ਮੈਂ ਕਹਾਂਗਾ ਗੁਰੂ ਗੋਬਿੰਦ ਸਿੰਘ ਜੀ ਦੀ ਮੌਜੂਦਗੀ ਹੋਵੇ ਤੇ ਏਦੂ ਵੱਡੀ ਤਾਕਤ ਕੋਈ ਹੈ ਹੀ ਨਹੀਂ। ਜਿੱਥੇ ਗੁਰੂ ਗੋਬਿੰਦ ਸਿੰਘ ਖਲੋਤੇ ਹੋਣਗੇ ਪਿਆਰਿਓ, ਉਹ ਖਾਲਸੇ ਦਾ ਉਦਣ ਕਿੰਨਾ ਕੁ ਜਲਾਲ ਹੋਵੇਗਾ ਉਹਦੇ ਤੇ। ਮਹਾਰਾਜ ਜੀ ਨੇ ਕਿਹਾ ਕਿ ਅੱਜ ਪਰਖ ਦੀ ਘੜੀ ਹੈ ਖਾਲਸਾ ਜੀ, ਜੇ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਵੋਗੇ, ਇਹ ਸ਼ਬਦ ਸੁਣਿਓ, ਇਹ ਕੌਮ ਸਦੀਵ ਕਾਲ ਲਈ ਜਿੰਦੀ ਰਹੇਗੀ। ਇਹ ਦੁੱਖਾਂ ਵਿੱਚੋਂ, ਝੱਖੜਾਂ ਵਿੱਚੋਂ, ਜ਼ੁਲਮਾਂ ਵਿੱਚੋਂ, ਘੱਲੂਘਾਰਿਆਂ ਵਿੱਚੋਂ, ਇਹ ਨਸਲ ਕੁਸ਼ੀ ਵਿੱਚੋਂ ਵੀ ਸਭ ਕੁਝ ਹੰਢਾ ਕੇ ਨਿਕਲ ਜਾਏਗੀ। ਜੇ ਅੱਜ ਕਮਜ਼ੋਰੀ ਦਿਖਾ ਗਏ ਕਿਤੇ ਸਦਾ ਲਈ ਨਾਮੋ ਨਿਸ਼ਾਨ ਮਿਟ ਜਾਏਗਾ। ਸੰਤ ਰਾਮ ਉਦਾਸੀ ਦੀਆਂ ਚਾਰ ਕੁ ਸਤਰਾਂ ਨੇ, ਹੈ ਤਾਂ ਉਹਦਾ ਤਸੱਵਰ ਹੀ ਨਾ, ਖਿਆਲ ਹੀ ਹੈ, ਭਾਵੇਂ ਇਹ ਘਟਨਾ ਬਾਅਦ ਚ ਵਾਪਰਦੀ। ਉਹ ਫਿਰ ਲਿਖਦਾ ਹੈ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋਹੜ ਵਿੱਚੋਂ ਕੱਢ ਲਵਾਂਗੇ ਸਾਰੇ ਗੀਤ ਤੇਰੇ। ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਕੰਢੇ ਵਿੱਚੋਂ, ਸਰਸਾ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀਂ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਝੋਰਾ ਕਰੀਂ ਨਾ ਕਿਲੇ ਅਨੰਦਪੁਰ ਦਾ। ਫਿਰ ਮੈਂ ਸ਼ਬਦ ਵਰਤਾਂਗਾ ਕਿ ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋਹੜ ਵਿੱਚੋਂ ਕੱਢ ਲਵਾਂਗੇ ਸਾਰੇ ਗੀਤ ਤੇਰੇ। ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀਂ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ, ਭਾਵੇਂ ਮੈਂ ਕਿਹਾ ਘਟਨਾ ਬਾਅਦ ਚ ਵਾਪਰਦੀ, ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਧਾਰ ਬਣ ਕੇ। ਕਹਿਣ ਲੱਗੇ ਜਿਨ੍ਹਾਂ ਸੂਲਾਂ ਨੇ ਦਿੱਤਾ ਨਾ ਸੌਣ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਮੈਂ ਲਓ ਜੀ ਫਿਰ ਦੁਹਰਾ ਦੇਣਾ ਕਿ ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿਨ੍ਹਾਂ ਸੂਲਾਂ ਨਾ ਦਿੱਤਾ ਸੌਣ ਤੈਨੂੰ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਪਾਂਧੀ ਨਨਕਾਣਵੀ ਕਹਿੰਦਾ, ਸਿੱਖਾਂ ਦੇ ਬਿਫਰੇ ਸ਼ੇਰਾਂ ਵੱਲ ਤੱਕ ਕੇ ਕਹਿ ਗੋਬਿੰਦ, ਬਿਫਰੇ ਸ਼ੇਰਾਂ ਵੱਲ ਤੱਕ ਕੇ ਕਹਿ ਗੋਬਿੰਦ, ਇਹ ਚਮਕੌਰ ਹੈ ਰਣ ਭਖਾਉਣ ਦੀ ਥਾਂ, ਆਹੂ ਲਾਹ ਕੇ ਮੁਗਲ ਚਬਗੱਤਿਆਂ ਦੇ ਖੂਨ ਨਾਲ ਮਹਿੰਦੀਆਂ ਲੈਣ ਦੀ ਥਾਂ। ਅੱਗੇ ਕਹਿੰਦੇ ਨੇ ਕਲਗੀ ਵਾਲਿਆ ਤੇਰੀ ਅਸੀਸ ਲੈ ਕੇ ਅਸੀਂ ਵਾਂਗ ਹਿਮਾਲਾ ਦੇ ਟਿਕ ਜਾਂਗੇ। ਸ਼ਬਦ ਧਿਆਨ ਨਾਲ ਸੁਣਿਓ। ਕਹਿਣ ਲੱਗੇ ਅਸੀਂ ਵਾਂਗ ਹਿਮਾਲਾ ਦੇ ਡਟ ਜਾਂਗੇ, ਅਸੀਂ ਪੰਥ ਗੁਲਾਮ ਨਹੀਂ ਹੋਣ ਦੇਣਾ, ਅਸੀਂ ਕੱਟ ਦੇ ਕੱਟ ਦੇ ਕੱਟ ਜਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਵੇਰੇ ਦਿਨ ਚੜਿਆ। ਉਂਝ ਵੈਸੇ ਅੱਲਾ ਯਾਰ ਖਾਂ ਦੀ ਹਾਜ਼ਰੀ ਤੋਂ ਬਿਨਾਂ ਗੱਲ ਥੋੜਾ ਬਣਦੀ। ਉਹ ਤਾਂ ਕਹਿੰਦਾ ਸਵੇਰੇ ਅੱਜ ਫਿਰ ਜੰਗ ਹੋਣਾ ਜੀ। ਉਹ ਰਾਤ ਦਾ ਦ੍ਰਿਸ਼ ਜਿਹੜਾ ਚਿੱਤਰਦਾ, ਅਸੀਂ ਬੜੀ ਵਾਰੀ ਪੜ੍ਹਿਆ, ਮੈਂ ਅਰਥ ਨਹੀਂ ਕਰਾਂਗਾ। ਉਹ ਕਹਿੰਦਾ ਡੇਢ ਘੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇਂ, ਡੇਢ ਘੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇਂ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇਂ, ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇਂ, ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੇਂ, ਕਰਤਾਰ ਸੇ ਕਹਤੇ ਥੇ ਗੋਆ ਰੂਬਰੂ ਹੋਕਰ, ਕੱਲ ਜਾਊਂਗਾ ਮੈਂ ਚੌਮਕੌਰ ਸੇ ਸੁਰਖਰੂ ਹੋਕਰ। ਮੈਂ ਤੇਰਾ ਹੂੰ, ਮੇਰੇ ਬੱਚੇ ਵੀ ਤੇਰੇ ਹੈਂ ਮੌਲਾ, ਥੇ ਤੇਰੇ ਹੈਂ ਤੇਰੇ रहेंगे ਤੇਰੇ ਦਾਤਾ, ਜਿਸ ਹਾਲ ਮੇਂ ਰੱਖੇ ਵਹੀ ਹਾਲ ਹੈ ਅੱਛਾ, ਜੁਜ਼ ਸ਼ੁਕਰ ਕੇ ਆਨੇ ਕਾ ਜ਼ੁਬਾਂ ਪਰ ਨਹੀਂ ਸ਼ਿਕਵਾ। ਅੱਗੇ ਬੱਚਿਆਂ ਬਾਰੇ ਕਿਹਾ, ਕਹਿਣ ਲੱਗੇ ਬੇਟਾ ਥੇ ਚਾਰ ਹੋ ਅਬ ਦੋ ਹੀ, ਸਰਸਾ ਤੋਂ ਪਹਿਲਾਂ ਚਾਰ ਸੀ, ਥੇ ਚਾਰ ਹੋ ਅਬ ਦੋ ਹੀ, ਸਾਹਰ ਇਹ ਵੀ ਨਾ ਹੋਂਗੇ, ਹਮ ਸਬਰ ਕਰੇਂਗੇ ਅਗਰ ਇਹ ਵੀ ਨਾ ਹੋਂਗੇ। ਪਿਆਰਿਓ, ਕਹਿਣਾ ਸੌਖਾ ਹੈ ਜੀ। 8 Poh Da Din ਚੜ੍ਹਿਆ ਹੈ, ਨਾਹਰ ਖਾਂ ਭੂਤਰਿਆ ਆਇਆ। ਉਹਨੇ ਕਿਹਾ ਗੁਰੂ ਗੋਬਿੰਦ ਸਿੰਘ ਨੂੰ ਫੜਨਾ, ਇਹ ਤੁਸੀਂ ਇੰਨੇ ਮਹੀਨੇ ਘੇਰਾ ਪਾਈ ਰੱਖਿਆ। ਮੈਂ ਸੰਖੇਪ ਕਹਾਂਗਾ, ਉਹ ਆਇਆ ਹੈ, ਉਹ ਪੌੜੀ ਲਾ ਕੇ ਪਕੜਨਾ ਚਾਹੁੰਦਾ ਹੈ। ਜਦੋਂ ਨਾਹਰ ਖਾਂ ਆਉਂਦਾ ਹੈ ਤੇ ਮਹਾਰਾਜ ਕਹਿੰਦੇ ਚੁ ਦੀਦਮ ਕੇ ਨਾਹਰ ਬਿਆਮਦ ਬਜੰਗ। ਜ਼ਫਰਨਾਮੇ ਚ ਕਹਿੰਦੇ ਮੈਂ ਦੇਖਿਆ ਨਾਹਰ ਖਾਂ ਮੇਰੇ ਵੱਲ ਤੁਰਿਆ ਆ ਰਿਹਾ। ਇਹਦਾ ਮਤਲਬ ਉਹ ਇੰਨੀ ਹੌਸਲਾ ਕਰਕੇ ਆਇਆ, ਮੈਂ ਜਿੰਦਿਆਂ ਨੂੰ ਪਕੜਨਾ। ਚੁ ਦੀਦਮ ਕੇ ਨਾਹਰ ਬਿਆਮਦ ਬਜੰਗ, ਚਸ਼ੀਦੇ ਯਕੇ ਤੀਰ ਮਨ ਬੇਦਰੰਗ। ਚਸ਼ੀਦੇ ਉਹਨੇ ਚੱਖਿਆ ਤੀਰ ਮਨ, ਮਨ ਦਾ ਅਰਥ ਫਰਸ਼ੀਨ ਵਿੱਚ ਮੇਰਾ, ਕਿ ਨਾਹਰ ਖਾਂ ਮੈਂ ਦੇਖਿਆ ਉਹ ਮੇਰੇ ਵੱਲ ਆ ਰਿਹਾ ਹੈ, ਮੇਰੇ ਭੱਥੇ ਦੇ ਪਹਿਲੇ ਤੀਰ ਦਾ ਸਵਾਦ ਨਾਹਰ ਖਾਂ ਨੇ ਚੱਖਿਆ। ਗੁਰੂ ਗੋਬਿੰਦ ਸਿੰਘ ਜੀ ਦਾ ਉਹ ਤੀਰ ਨਾਹਰ ਖਾਂ ਨੂੰ ਆਰ ਪਾਰ ਕਰਕੇ ਧਰਤੀ ਉੱਤੇ ਸੱਟ ਗਿਆ। ਉੱਥੇ ਫਿਰ ਸਤਿਗੁਰੂ ਦਾ ਦੂਜਾ ਜਿਹੜਾ ਸ਼ੇਰ ਉਹ ਦੂਜੇ ਭਰਾ ਲਿਖੇ, ਆ ਖਵਾਜ਼ਾ ਮਰਦੂਦ ਸਾਇਆ ਏ ਦੀਵਾਰ, ਨਿਆਮਤ ਬਾ ਮਾਦਾਂ ਬਾ ਮਰਦਾਨ ਵਾਰ, ਦਰੇਗਾ ਅਗਰ ਰੂਵੇ ਉਹ ਦੀਦ ਮੇ ਬਾ ਯਕ ਤੀਰ ਲਾਚਾਰ ਬਖਸ਼ੀਦ ਮੇ। ਜੇ ਮੈਨੂੰ ਦਿਸ ਪੈਂਦਾ ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦਿੰਦਾ। ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ, ਜਿਸ ਦੇ ਸ਼ੇਰਾਂ ਵਿੱਚ ਇੰਨੀ ਚੜ੍ਹਦੀ ਕਲਾ ਚੰਗਿਆੜੀਆਂ ਨਿਕਲਦੀਆਂ ਪਈਆਂ, ਉਹਨਾਂ ਨੇ ਜੰਗ ਕਿਸ ਤਰ੍ਹਾਂ ਲੜਿਆ ਹੋਵੇਗਾ। ਇਹ ਕਲਮ ਹੈ ਉਹਦੀ, ਉਹਦੇ ਤੀਰਾਂ ਨੇ, ਉਹਦੀ ਤਲਵਾਰਾਂ ਨੇ ਇੱਥੇ ਕੀ ਕੁਝ ਕੀਤਾ। ਇੱਥੇ ਫਿਰ ਜੰਗ 'ਚ ਆਪ ਸਭ ਨੂੰ ਪਤਾ ਹੈ, ਹਵੇਲੀ ਇਹ ਗੜ੍ਹੀ ਤੇ ਹਮਲਾ ਕਰਨ ਲੱਗੇ। ਫਿਰ ਸਤਿਗੁਰਾਂ ਨੇ ਜਥੇ ਬਣਾ ਬਣਾ ਤੋਰੇ ਆ, ਪੰਜ ਪੰਜ ਸੱਤ ਸੱਤ ਸਿੰਘਾਂ ਦੇ ਜਥੇ ਗਏ ਆ।
ਮੈਦਾਨੀ ਜੰਗ ਵਿੱਚ ਉਤਰਦੇ ਆ, ਆਹੂ ਲਾ ਕੇ ਅੱਗੇ ਅੱਗੇ ਤੁਰੇ ਜਾਂਦੇ ਆ। ਮੁੱਕਦੀ ਗੱਲ ਕੀ, ਅਖੀਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਵੱਡੇ ਪੁੱਤਰ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਨੇ ਪਿਤਾ ਜੀ ਤੋਂ ਆਗਿਆ ਮੰਗੀ ਕਿ ਸਤਿਗੁਰੂ ਜੀ, ਮੈਦਾਨੀ ਜੰਗ ਵਿੱਚ ਜੂਝਣ ਦੀ ਆਗਿਆ ਬਖਸ਼ੋ, ਰਣ ਤੱਤੇ ਵਿੱਚ ਜੂਝਣ ਦੀ ਆਗਿਆ ਬਖਸ਼ੋ। ਹਜ਼ੀਰ ਨੇ ਆਪਣੇ ਪੁੱਤਰ ਨੂੰ ਸੀਨੇ ਨਾਲ ਲਾਇਆ, ਮੱਥਾ ਚੁੰਮਿਆ, ਅਸੀਸਾਂ ਦਿੱਤੀਆਂ। ਤੇ ਮੈਂ ਬੇਨਤੀ ਪਿਛਲੇ ਸਾਲ ਵੀ ਕੀਤੀ, ਕਿਉਂਕਿ ਸੰਗਤ ਕਹਿੰਦੀ ਸੀ ਭਾਵੇਂ ਹਰ ਸਾਲ ਸੁਣਾਓ ਪਰ ਸਾਕਾ ਜ਼ਰੂਰ ਰਿਪੀਟ ਕਰਿਓ। ਮੈਂ ਤਾਂ ਬੇਨਤੀ ਕਰ ਰਿਹਾ ਇਸ ਕੇ ਹਾਲਾਤ ਮੈਂ ਬਾਣੀ ਵਿੱਚ ਵੀ ਬਹੁਤ ਕੁਝ ਅਰਜ਼ ਸੀ। ਮਹਾਰਾਜ ਜੀ ਨੇ ਪੁੱਤ ਨੂੰ ਦਰਵਾਜ਼ਾ ਖੋਲ ਕੇ ਪੰਜਾਂ ਨੂੰ ਤੋਰਿਆ। ਬਾਬਾ ਅਜੀਤ ਸਿੰਘ ਰਣ ਤੱਤੇ ਵਿੱਚ ਉਤਰਦੇ ਆ, ਉਹਨਾਂ ਦੀ ਕਲਗੀ ਝੂਲਦੀ ਦਿਸਦੀ ਹੈ ਭੀੜ ਦੇ ਵਿੱਚ, ਜਿਵੇਂ ਮਾਨੋ ਬੱਬਰ ਸ਼ੇਰ ਦਾ ਬੱਚਾ ਝੂਲਦਾ ਹੋਇਆ ਆ ਰਿਹਾ ਹੈ। ਉਹਨਾਂ ਨੇ ਆਪਣੇ ਤੀਰ ਚਲਾਏ, ਆਪਣੇ ਸ਼ਸਤਰ ਚਲਾਏ। ਮੈਂ ਬੇਨਤੀ ਕਰਾਂ ਕਿ ਉਹਨਾਂ ਦੇ ਹੱਥ ਵਿੱਚ ਪਕੜੀ ਹੋਈ ਤਲਵਾਰ ਵੀ ਟੁੱਟ ਗਈ। ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਾਲ, ਨਾਲ ਦੇ ਸਿੰਘ ਸ਼ਹੀਦ ਪਏ ਹੁੰਦੇ ਆ। ਆਵਾਜ਼ ਦੇ ਕੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ ਹੈ ਇਹ, ਕਲਗੀ ਵਾਲੇ ਦਾ ਪੁੱਤਰ ਹੈ, ਇਹਨੇ ਸਿਰ ਤੇ ਕਲਗੀ ਲਾਈ ਹੈ। ਬਾਬਾ ਅਜੀਤ ਸਿੰਘ ਨੂੰ ਚਾਰ ਚੁਫੇਰਿਓਂ ਘੋਰ ਕੇ ਪਿਆਰਿਓ ਸੈਂਕੜੇ ਜ਼ਖਮ ਦਿੱਤੇ ਗਏ। ਕਈ ਤੇ ਚਲੋ 300 ਤੋਂ ਵੱਧ ਗਿਣਤੀ ਕਰਦੇ ਆ, ਮੈਂ ਗਿਣਤੀ ਨੂੰ ਬੰਨਣਾ ਨਹੀਂ ਚਾਹੁੰਦਾ। ਉਹ ਪਿਆਰਿਓ, ਇੱਕ ਸਰੀਰ ਤੇ ਸੈਂਕੜੇ ਵਾਰ ਕੀਤੇ ਗਏ। ਜਿਹਦੇ ਕੋਲ ਤੀਰ ਸੀ, ਜਿਹਦੇ ਕੋਲ ਕਿਰਪਾਨ ਸੀ, ਜਿਹਦੇ ਕੋਲ ਸੈਂਕੜੇ ਵਾਰ ਤੀਰ ਸੀਨੇ ਨਾਲ, ਪੂਰਾ ਸੀਨਾ ਤੀਰਾਂ ਨਾਲ ਭਰਿਆ। ਪਿਤਾ ਗੁਰਦੇਵ ਵੱਲ ਦੇਖਿਆ, ਜਦੋਂ ਜ਼ਮੀਨ ਤੇ ਡਿੱਗੇ ਤੇ ਅਟਾਰੀ ਚੋਂ ਇੱਕ ਆਵਾਜ਼ ਆਈ ਗੜ੍ਹੀ ਚੋਂ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਮੇਰੇ ਬੇਟੇ, ਕਮਾਲ ਕਰ ਦਿੱਤੀ ਤੁਸੀਂ। ਕਿਹੜਾ ਬਾਪ ਕਹਿੰਦਾ? ਪਿਆਰਿਓ, ਮੈਂ ਤੁਹਾਨੂੰ ਸੱਚੀ ਕਹਿਣਾ, ਕਥਾ ਕਰਨੀ ਬਿਲਕੁਲ ਸੌਖੀ ਜੇ। ਅਸੀਂ ਕਹਿੰਦੇ ਹਾਂ ਮਹਾਨ ਵਿਦਵਾਨ ਇਸ ਤਰ੍ਹਾਂ, ਜਿਗਰ ਕਿੱਡਾ ਵੱਡਾ, ਠਾਕੁਰ ਮੇਰਾ ਭਾਰਾ, ਗੁਰੂ ਗੋਬਿੰਦ ਸਿੰਘ ਵਰਗਾ ਜਿਗਰ ਦੁਨੀਆ ਤੇ ਕਿਸੇ ਕੋਲ ਕੋਈ ਨਹੀਂ ਜੀ। ਪੁੱਤਰ ਦੇ ਸੈਂਕੜੇ ਨਿਸ਼ਾਨ ਨੇ, ਤੀਰਾਂ ਨਾਲ ਪਰੋਤੇ ਜ਼ਮੀਨ ਤੇ ਡਿੱਗੇ ਆ, ਬਾਪੂ ਜਕਾਰੇ ਛੱਡਦਾ ਪਿਆ ਹੈ। ਓਨੀ ਦੇਰ ਨੂੰ ਜਦੋਂ ਸਾਹਿਬਜ਼ਾਦਾ ਦੀ ਸ਼ਹੀਦ ਹੋ ਗਏ, ਬਾਬਾ ਜੁਝਾਰ ਸਿੰਘ ਨੇ ਦੇਖਿਆ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਪਿਤਾ ਜੀ ਕੋਲ ਆਏ। ਸਤਿਗੁਰਾਂ ਨੇ ਦੇਖਿਆ। ਮੈਂ ਫਿਰ ਕਹਾਂਗਾ, ਇਹਨੂੰ ਕਮਜ਼ੋਰੀ 'ਚ ਨਹੀਂ ਲਿਜਾਣਾ ਬਿਲਕੁਲ ਵੀ। ਅਸੀਂ ਇਨਸਾਨ ਹਾਂ, ਇਮੋਸ਼ਨ ਨੇ ਸਾਡੇ, ਅਸੀਂ ਸੰਗ ਦਿਲ ਨਹੀਂ, ਅਸੀਂ ਪੱਥਰ ਦਿਲ ਨਹੀਂ। ਜਿਸ ਗੁਰਦੇਵ ਨੇ ਅਥਰੂ ਡਿੱਗਦੇ ਦੇਖੇ ਤਿਲਕ ਜੰਜੂ ਦੇ, ਇੰਨਾ ਹਿਰਦਾ ਪਿਘਲ ਗਿਆ, ਆਪਣੇ ਬਾਪੂ ਨੂੰ ਤੋਰ ਦਿੱਤਾ। ਉਹ ਪੱਥਰ ਦਿਲ ਨਹੀਂ, ਸੰਗ ਦਿਲ ਨਹੀਂ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਸਾਹਮਣੇ ਛੋਟਾ ਪੁੱਤਰ ਆ ਗਿਆ, ਦੋ ਪਹਿਲਾਂ ਵਿਛੜ ਚੁੱਕੇ ਆ, ਇੱਕ ਸਾਹਮਣੇ ਸ਼ਹੀਦ ਹੋ ਗਿਆ। ਉਧਰ ਦਿਨ ਢਲਦਾ ਪਿਆ, ਇੱਧਰ ਹਜ਼ੂਰ ਸੱਚੇ ਪਾਤਸ਼ਾਹ ਬਾਬਾ ਜੁਝਾਰ ਸਿੰਘ ਕਹਿੰਦੇ, ਪਿਤਾ ਜੀ, भाई से बिछड़ कर हमको जीना नहीं आता, भाई से बिछड़ कर हमें जीना नहीं आता, खाना नहीं पीना नहीं सोना नहीं भाता। ਮਹਾਰਾਜ ਮੱਥਾ ਚੁੰਮਿਆ, ਸੀਨੇ ਨਾਲ ਲਾ ਕੇ ਕਹਿੰਦੇ, ਬੇਟਾ, हमने ही कहा था बाप को जान दीजै धर्म पर। ਮੈਂ ਜਿੱਥੋਂ ਕਥਾ ਸ਼ੁਰੂ ਕੀਤੀ, ਧਰਮ ਪਰ, ਧਰਮ ਲਈ, ਤੇ ਸੱਚ ਵੇ ਐਸ ਧਰਤੀ ਤੇ ਜੇ ਕਿਸੇ ਨੇ ਧਰਮ ਦੀ ਰੱਖਿਆ ਤੇ ਵਿਆਖਿਆ ਪੜ੍ਹਨੀ ਹੈ ਨਾ, ਉਹ ਦਿੱਲੀ ਦਾ ਚਾਂਦਨੀ ਚੌਂਕ, ਚਮਕੌਰ ਦੀ ਗੜ੍ਹੀ ਤੇ ਆਨੰਦਗੜ੍ਹ ਦੇ ਕਿਲੇ ਦੇ ਦਰਸ਼ਨ ਜ਼ਰੂਰ ਕਰੇ। ਮਾਨਵਤਾ ਦੇ ਧਰਮ ਦੀ ਜੇ ਕਿਸੇ ਨੇ ਹਿਊਮਨ ਬੀਇੰਗ, ਮੈਂ ਫਿਰ ਬੇਨਤੀ ਕਰਾਂ, ਮਾਨਵੀ ਰੱਖਾਂ ਲਈ ਮਹਾਰਾਜ ਜੀ ਨੇ ਕਿਹਾ, ਬੇਟਾ, हमने ही कहा था बाप को जान दीजै धर्म पर, लोग कहते हैं अब आपको जान दीजै धर्म पर। ਪੁੱਤ ਹੁਣ ਮੈਂ ਤੈਨੂੰ ਤੋਰਨਾ। ਮਹਾਰਾਜ ਜੀ ਨੇ ਜਿਵੇਂ ਸ਼ਿੰਗਾਰ ਕੀਤਾ ਪੁੱਤ ਦਾ, ਮੌਤ ਲਾੜੀ ਨੂੰ ਵਰਨ ਤੁਰਿਆ। ਗੁਰਮੁਖੋ, ਮਾਂ ਨਹੀਂ ਕੋਲ। ਕਵੀਆਂ ਨੇ ਬਾਅਦ ਵਿੱਚ ਬਹੁਤ ਘੋੜੀਆਂ ਗਾਈਆਂ, ਸੱਚੀ ਲੋ, ਨੰਦ ਲਾਲ ਨੂਰਪੁਰੀ ਨੇ ਗਾਈਆਂ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ ਘੋੜੀ ਗਾਈ ਨਾ, ਕਈਆਂ ਨੇ ਗਾਈਆਂ। ਗੁਰੂ ਗੋਬਿੰਦ ਸਿੰਘ ਜੇ ਪੁੱਤ ਵਿਆਹੁੰਦੇ, ਫਿਰ ਬੇਨਤੀ ਹੈ, ਉਹ ਘੋੜੀ ਚੜ੍ਹਦਾ। ਮੈਂ ਲਫ਼ਜ਼ ਦੁਨਿਆਵੀ ਵਰਤ ਰਿਹਾ, ਉਹ ਲੋਕੋ, ਮੈਂ ਦੁਨੀਆ ਨੂੰ ਸੁਣਾ ਰਿਹਾ, ਇੱਥੇ ਲੋਕ ਆਪਣੇ ਪੁੱਤਰਾਂ ਤੋਂ ਲੋਕਾਂ ਨੂੰ ਵਾਰ ਦਿੰਦੇ ਆ। ਓਏ ਨੇਤਾ ਲੋਕ, ਖਿਮਾ ਕਰ ਦਿਓ, ਆਪਣੇ ਪੁੱਤਰਾਂ ਤੋਂ ਲੋਕਾਂ ਦੇ ਪੁੱਤ ਵਾਰ ਦਿੰਦੇ ਆ। ਗੁਰੂ ਗੋਬਿੰਦ ਸਿੰਘ ਉਹ ਖਾਲਸਾ ਤੇਰੇ ਸਿਰ ਤੋਂ ਆਪਣੇ ਪੁੱਤ ਵਾਰ ਗਿਆ ਹੈ। ਉਹਨੇ ਤੇਰੇ ਤੋਂ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਧੰਨ ਗੁਰੂ ਗੋਬਿੰਦ ਸਿੰਘ ਜੀ ਤਿਆਰ ਪਏ ਕਰਦੇ ਆ, ਮਾਂ ਕੋਈ ਨਹੀਂ ਕੋਲ, ਘਰ ਦਾ ਜੀ ਕੋਈ ਨਹੀਂ ਕੋਲ, ਇੱਕ ਬਾਪੂ ਖੂਨ ਦਾ ਰਿਸ਼ਤਾ, ਹਾਂ ਸਿੰਘ ਹੈ, ਇੱਕ ਪਿਤਾ ਤੇ ਇੱਕ ਪੁੱਤਰ। ਧੰਨ ਗੁਰੂ ਰਾਮਦਾਸ ਦਾ ਖੂਨ ਇਸ ਗੜ੍ਹੀ 'ਚ ਖਲੋਤਾ ਹੈ, ਕਿਉਂਕਿ ਸੋਢੀ ਸਿੱਧ ਸਕਲ ਤਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ। ਸੱਚੀ ਲੋ, ਜਦੋਂ ਭਾਈ ਸਾਹਿਬ ਗਾ ਰਹੇ ਸਨ, ਪਤਾ ਨਹੀਂ ਇਹਨੂੰ ਆਪੋ ਆਪਣਾ ਅਨੁਭਵ ਹੁੰਦਾ। ਤੁਸੀਂ ਵੀ ਕੀਰਤਨ ਸੁਣ ਰਹੇ ਸੀ, ਅੰਦਰੋਂ ਹੀ ਆਵਾਜ਼ ਨਿਕਲ ਰਹੀ ਸੀ, ਧੰਨ ਗੁਰੂ ਰਾਮਦਾਸ। ਮੈਂ ਵਾਰ-ਵਾਰ ਸੁਰਤ ਨੂੰ ਝੰਜੋੜਾਂ ਕਿ ਗੁਰੂ ਰਾਮਦਾਸ, ਮੈਂ ਤਾਂ ਗੜ੍ਹੀ 'ਚ ਆਇਆ ਵਾਂ। ਬਸ ਅੰਜ ਆਈ ਆਵਾਜ਼ ਜਿਵੇਂ ਸਤਿਗੁਰੂ ਕਹਿ ਰਹੇ ਨੇ, ਇੱਥੇ ਮੇਰਾ ਖੂਨ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਮਹਾਰਾਜ ਜੀ ਤਿਆਰ ਕਰਦੇ ਆ, ਕਹਿੰਦੇ ਨੇ, ਬਰਰਾਈ ਸੀ ਆਵਾਜ਼ ਮੇਂ ਬੋਲੇ ਗੁਰੂ ਗੋਬਿੰਦ, ਬੜੀ ਗੰਭੀਰ ਆਵਾਜ਼ 'ਚ, ਡਰਦੀ ਚ ਨਹੀਂ, बर्राई सी आवाज में बोले गुरु गोबिंद, पाला है तुम्हें नाज से बोले गुरु गोबिंद। ਤੈਨੂੰ ਪੁੱਤ ਮੈਂ ਲਾਡਾਂ ਨਾਲ ਪਾਲਿਆ ਹੈ। बर्राई सी आवाज में बोले गुरु गोबिंद, पाला है तुम्हें नाज से बोले गुरु गोबिंद, उस नन्हे से जांबाज से बोले गुरु गोबिंद, रोका नहीं आगाज से बोले गुरु गोबिंद। ਮਹਾਰਾਜ ਤੁਰਦਿਆਂ ਕਹਿੰਦੇ ਨੇ, बेटा हम देते हैं खंजर, इसे शमशीर समझना। ਫਿਰ ਅਰਜ਼, ਕਿੱਡਾ ਵੱਡਾ ਧੀਰਜ। ਕੱਲ ਨੂੰ ਮੈਂ ਇਸ ਕਥਾ ਯਤਨ ਕਰਾਂਗਾ, ਧੰਨ ਜੀਉ ਤੇ ਕੋ ਜਗ ਮੈਂ ਉਹ ਸ਼ਬਦ ਛੱਡ ਦਿੱਤਾ ਕਥਾ ਲਈ। बेटा हम देते हैं खंजर, इसे शमशीर समझना, नेजों की जगह दादा का तुम तीर समझना, जितने मरे इससे उन्हें बेपीर समझना, जख्म आए तो रोना नहीं दलगीर समझना, जब तीर कलेजे में लगे ਸੀ ਨਹੀਂ ਕਰਨਾ। ਗੁਰਮੁਖੋ, ਕਿਹੜਾ ਹੋਏ ਜਿਹੜਾ ਆਪਣੇ ਪੁੱਤ ਨੂੰ ਕਹੇ ਤੇਰਾ ਸੀਨਾ ਜਦੋਂ ਤੀਰ ਵਿੰਨ ਕੇ ਆਂਦਰਾਂ ਬਾਹਰ ਕੱਢ ਦੇਣ, ਤੇਰੇ ਮੂੰਹ ਚੋਂ ਵਾਹਿਗੁਰੂ ਨਿਕਲੇ, ਸੀ ਨਾ ਨਿਕਲੇ। ਇਹ ਸਿਰਫ ਗੁਰੂ ਗੋਬਿੰਦ ਸਿੰਘ ਨੇ। जब तीर कलेजे में लगे सी नहीं करना, उफ मुंह से मेरी जान कभी नहीं उचरना। ਪਿਆਰਿਓ, ਫਿਰ ਕਹਿੰਦੇ, लो जाओ सिधारो तुम्हें अल्लाह को सौंपा, मर जाओ ਜਾਂ मारो तुम्हें अल्लाह को सौंपा, सिक्खी को उभारो तुम्हें अल्लाह को सौंपा। ਤੈਨੂੰ ਮੈਂ ਭੇਟ ਕਰ ਦਿੱਤਾ। ਮੈਂ ਅਖੀਰਲੇ ਸ਼ਬਦ ਵਰਤਾਂਗਾ। ਬੇਟਾ ਜੀ ਪਿਤਾ ਜੀ, ਆਖਰੀ ਬੋਲ ਸਨ। ਪਿਤਾ ਜੀ ਨੂੰ ਮੱਥਾ ਟੇਕਿਆ। ਸਤਿਗੁਰਾਂ ਨੇ ਪੂਰਾ ਕਮਰ ਕੱਸਾ ਲਾਇਆ, ਕਮਾਨ ਦਿੱਤੀ, ਭੱਥੇ 'ਚ ਤੀਰ ਪਾ ਕੇ ਦਿੱਤੇ, ਸ੍ਰੀ ਸਾਹਿਬ ਦਿੱਤੀ, ਆਪਣਾ ਜਮਤਰ ਕੱਢ ਕੇ ਦਿੱਤਾ। ਕਹਿੰਦੇ ਪੁੱਤਰ ਜੀ ਪਿਤਾ ਜੀ, बेटा तुम ही हो पंथ के बेड़े के खवैया, ਆ ਸਿਰ ਲਾ ਦੇਗਾ ਪੰਥ ਕਦੀ ਨਹੀਂ ਮਿਟੇਗਾ। ਹੁਣ ਮੈਂ ਤਾਂ ਹੀ ਕਹਿਣਾ, ਮੈਂ ਪਿਛਲੇ ਦਿਨ ਵੀ ਕਿਹਾ, ਆਉਣ ਵਾਲੇ ਜੋਤੀ ਸਰੂਪ ਵੀ ਆਪਾਂ ਗੱਲ ਕਰਾਂਗੇ। ਆਪਾਂ ਹੀ ਵੈਣ ਪਾਉਂਦੇ ਆ ਸਟੇਜਾਂ ਤੇ, ਮੈਨੂੰ ਬਖਸ਼ ਦਿਓ ਖਾਲਸਾ ਜੀ। ਕਥਾ ਗੁਰੂ ਗੋਬਿੰਦ ਸਿੰਘ ਦੀਆਂ ਸੁਣਾਉਂਦੇ ਆ ਤੇ ਰੋਨੇ ਅਸੀਂ ਕਾਇਰਾਂ ਦੀ ਤਰ੍ਹਾਂ, ਸਿੱਖ ਮਰ ਗਏ, ਉਹ ਸਿੱਖ ਖਤਮ ਹੋ ਗਏ। ਮੈਨੂੰ ਬਖਸ਼ ਦਿਆ ਜੇ ਨਸ਼ਾ ਹੋਵੇ, ਜ਼ੁਲਮ ਹੋਵੇ, ਕੋਈ ਵੱਡੇ ਤੋਂ ਵੱਡਾ ਸ਼ਾਤਰ ਬੰਦਾ ਇਸ ਧਰਤੀ ਤੇ ਆ ਜਾਏ, ਗੁਰੂ ਗੋਬਿੰਦ ਸਿੰਘ ਨੇ ਜਿੱਥੇ ਮੇਰੇ ਪੁੱਤ ਜੁਝਾਰ ਨੇ ਸੀਸ ਦੇ ਦਿੱਤਾ, ਉਹ ਪੰਥ ਕਦੀ ਡੁੱਬ ਨਹੀਂ ਸਕਦਾ। ਮੈਂ ਫਿਰ ਅਰਜ਼ ਕਰਾਂ, ਕੋਈ ਡੋਬ ਸਕਦਾ ਜੀ? ਮੈਂ ਰਿਪੀਟ ਕਰਨ ਲੱਗਾ, ਇਹ ਧਰਮ ਯੁੱਧ ਹੈ, ਇਹ ਜ਼ਰ ਜ਼ੋਰੂ ਜ਼ਮੀਨ ਵਾਸਤੇ ਨਹੀਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਜਿਹੜੇ ਬੰਦੇ ਧਰਮ ਯੁੱਧ ਲਈ ਜਾਂ ਪਰਉਪਕਾਰ ਨਹੀਂ ਜ਼ਿੰਦਗੀ 'ਚ ਕੀਤਾ, ਉਹਨਾਂ ਬੰਦਿਆਂ ਨੂੰ ਧਰਤੀ ਤੇ ਜੀਣ ਦਾ ਕੋਈ ਹੱਕ ਨਹੀਂ। ਕਬੂ ਰਣ ਜੂਝਿਓ ਨਹੀਂ, ਕਛ ਦੈ ਜਸ ਨੀ ਲੀਨ, ਗਾਂਵ ਬਸਤ ਜਾਣਿਓ ਨਹੀਂ, ਜਮ ਸਿਓ ਕਿਨ ਕੈ ਦੀਨ। ਗੁਰੂ ਗੋਬਿੰਦ ਸਿੰਘ ਦੇ ਬੋਲ ਨੇ। ਮਹਾਰਾਜ ਕਹਿੰਦੇ, ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਚਾਕ ਤਾਂ ਕੇ ਧਰਮ ਕੀ ਚਲੇ ਨਈਆ, ਲੈ ਦੇਖੇ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਹੋ ਰਾਹ ਤਕਤੇ ਹੈਂ ਖਲਦ ਮੇਂ ਭਈਆ। ਇਹ ਲਫ਼ਜ਼ ਖਲਦ, ਇਹਦਾ ਮਤਲਬ ਸਵਰਗ, ਸੱਚਖੰਡ। ਮੇਰੇ ਪੁੱਤ ਤੂੰ ਚੱਲ, ਤੇਰਾ ਵੱਡਾ ਵੀਰ ਦਰਵਾਜ਼ੇ ਖਲੋ ਤੇਰੀ ਇੰਤਜ਼ਾਰ ਕਰ ਰਿਹਾ ਹੈ। ਲੋ ਜਾਹੋ ਰਾਹ ਤੱਕ, ਤੇਰਾ ਰਸਤਾ ਵੇਖਦੇ ਪਏ ਹੈਂ। ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਤਾਂ ਕੇ ਧਰਮ ਕੀ ਚਲੇ ਨਈਆ, ਲੈ ਦੇਖ ਤੁਮ ਹੀ ਤੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਹੋ ਰਾਹ ਤਕਤੇ ਹੈਂ ਖਲਦ ਮੇਂ ਭਈਆ। ਖਾਹਿਸ਼ ਹੈ ਇੱਕ ਪੁੱਤਰ ਤੇਰੇ ਤੇ ਮੈਨੂੰ ਆਸ ਹੈ। ਜੀ ਪਿਤਾ ਜੀ, ਇੱਕ ਆਸ ਕੀ? ਕਹਿੰਦੇ ਬਸ ਵੱਡੇ ਤੇਰੇ ਵੀਰ ਦੇ ਸੀਨੇ 'ਚ ਤੀਰ ਪਰੋ ਦਿੱਤੇ, ਤੇਰੇ ਸੀਨੇ 'ਚ ਬਰਛੀ ਵੱਜਦੀ ਹੈ। ਜਦੋਂ ਤੇਰੇ ਸੀਨੇ 'ਚ ਬਰਛੀ ਵੱਜੇ, ਮੇਰੇ ਵੱਲ ਇੱਕ ਵਾਰੀ ਮੁਖ ਕਰੀਂ, ਮੈਂ ਤੇਰੀ ਛਾਤੀ ਦੀਆਂ ਆਂਦਰਾਂ ਦੇਖਣੀਆਂ ਚਾਹਨਾ ਵਾਂ। ਕਿਹੜਾ ਬਾਪ ਇੱਥੇ ਸਿੱਖਾਂ ਨੂੰ ਤਰਲੇ ਕਰਨੇ ਪੈਂਦੇ, ਅੰਮ੍ਰਿਤ ਛਕ ਲਓ, ਨਸ਼ਾ ਛੱਡ ਦਿਓ, ਕੇਸ ਨਾ ਕੱਟੋ ਓਏ। ਸੱਚੀ ਮੁੱਚੀ ਟਿਆਨਵੀ ਦੀ ਉਹ ਗੱਲ ਮੈਨੂੰ ਅੱਜ ਵੀ ਕਿਸੇ ਨੇ ਪੁੱਛਿਆ ਸੀ ਕਿ ਦੁਨੀਆ ਦਾ ਸਭ ਤੋਂ ਸੋਹਣਾ ਮਨੁੱਖ, ਉਹਨੇ ਕਿਹਾ ਸਿੱਖ। ਕਹਿੰਦਾ ਸਭ ਤੋਂ ਬਦਸੂਰਤ, ਕਹਿੰਦਾ ਉਹ ਵੀ ਸਿੱਖ। ਕਹਿੰਦਾ ਇਹ ਕੀ ਹੋਇਆ? ਟਿਆਨਵੀ ਨੂੰ ਕਹਿੰਦਾ ਸਭ ਤੋਂ ਸੋਹਣਾ ਸਿੱਖ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਰਹਿਤ ਬਹਿਤ ਵਿੱਚ ਪੱਕਾ ਹੈ, ਤੇ ਸਭ ਤੋਂ ਦੁਨੀਆ ਦਾ ਕਰੂਪ ਬੰਦਾ ਉਹ ਜਿਹੜਾ ਸਿੱਖ ਕਹਾ ਕੇ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਨਹੀਂ ਬਣਦਾ। ਮਹਾਰਾਜ ਕਹਿੰਦੇ ਬੇਟਾ ਖਾਹਿਸ਼ ਹੈ ਕਿ तुम्हें तेग चलाते हुए देखें, हम आंख से तुम्हें बरछी खाते हुए देखें। ਪਿਆਰਿਓ, ਮੈਂ ਅੱਜ ਦੇ ਪਰਿਪੇਖ ਕਾ ਪੁੱਤਰ ਵਜ਼ੀਫੇ ਲੈਂਦੇ ਲੋਕਾਂ ਦੇਖੇ, ਡਿਗਰੀਆਂ ਲੈਂਦੇ ਲੋਕਾਂ ਦੇਖੇ, ਡਾਕਟਰ ਬਣਦੇ ਦੇਖੇ, ਪਾਇਲਟ ਬਣਦੇ ਦੇਖੇ, ਵੋਟਾਂ ਵਿੱਚ ਜਿੱਤ ਕੇ ਆਉਂਦੇ ਦੇਖੇ। ਦੁਨੀਆ 'ਚ ਕੇਵਲ ਗੁਰੂ ਗੋਬਿੰਦ ਸਿੰਘ ਨੇ ਜਿਹਨੇ ਆਪਣੇ ਪੁੱਤਰਾਂ ਦੇ ਸੀਨੇ ਵਿੱਚ ਬਰਛੀਆਂ ਤੇ ਵੱਜੇ ਹੋਏ ਤੀਰ ਵੇਖੇ ਆ। ਮਹਾਰਾਜ ਕਹਿੰਦੇ ਨੇ ਬੇਟਾ ਤੂੰ ਚੱਲੋ। ਆਖਰੀ ਸੀਨੇ ਨਾਲ ਘੁੱਟ ਕੇ ਲਾਇਆ, ਪਿਓ ਵਾਲਾ ਪਿਤਾ ਵਾਲਾ ਪਿਆਰ ਦਿੱਤਾ। ਮੈਂ ਕਹਿੰਦਾ ਜਦੋਂ ਸੀਨੇ ਨਾਲ ਲਾ ਲਿਆ ਨਾ, ਬਸ ਗੁਰੂ ਗੋਬਿੰਦ ਸਿੰਘ ਦਾ ਸੀਨਾ ਹੀ ਬਾਹਰ ਚੱਲਿਆ ਹੈ। ਧੰਨ ਗੁਰੂ ਗੋਬਿੰਦ ਸਿੰਘ ਤੋਂ ਮੱਥਾ ਟੇਕ ਕੇ ਬਾਬਾ ਜੁਝਾਰ ਸਿੰਘ ਜੀ ਉਤਰਦੇ ਨੇ। ਜਿੱਥੇ ਤੁਸੀਂ ਬੈਠੇ ਹੋ ਗੁਰਮੁਖੋ, ਇਹਨਾਂ ਥਾਵਾਂ ਤੇ ਬਾਬਾ ਜੁਝਾਰ ਸਿੰਘ ਤੀਰ ਚਲਾਉਂਦੇ ਆ, ਉਹ ਕਿਰਪਾਨ ਚਲਾਉਂਦੇ ਆ, ਨੇਜ਼ਾ ਚਲਾਉਂਦੇ ਆ। ਸੱਚਮੁੱਚ ਉਹਨਾਂ ਦੀ ਛਾਤੀ 'ਚ ਨਾਗਣੀ ਮਾਰੀ ਜਾਂਦੀ, ਬਰਛੀ ਮਾਰਦੇ ਆ।
ਅਣੀਆਲਾ, ਅਣੀਆਂ ਵਾਲਾ ਬਰਛਾ ਮਾਰ ਕੇ ਜਦੋਂ ਖਿੱਚਣ ਲੱਗਦਾ ਹੈ, ਇਹਨਾਂ ਨਾਲ ਪਾਲਾ ਲਾਡਾਂ ਨਾਲ ਪਾਲਿਆ ਬਾਬਾ ਜੁਝਾਰ ਸਿੰਘ ਦੀਆਂ ਆਂਦਰਾਂ ਸੀਨੇ ਵਾਲੇ ਪਾਸਿਓਂ ਸੀਨਾ ਹੀ ਬਾਹਰ ਆ ਗਿਆ ਜੀ। ਬਾਹਰ ਆਉਂਦੇ ਆ, ਪਿਤਾ ਗੁਰਦੇਵ ਦੇਖਦੇ ਆ ਤੇ ਉੱਚੀ ਆਵਾਜ਼ ਦੇ ਕੇ ਹਜ਼ੂਰ ਕਹਿੰਦੇ ਆ, ਪਰਾਈ ਅਮਾਨ ਕਿਉਂ ਰੱਖੀ ਹੈ, ਦਿੱਤੀ ਹੂੰ ਸੁਖ ਹੋਏ। ਉੱਚਾ ਜੈਕਾਰਾ ਛੱਡਦੇ ਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਪਿਆਰਿਓ, ਉਹ ਜੈਕਾਰਾ ਪੂਰੇ ਬ੍ਰਹਮੰਡ ਦੀ ਫਿਜ਼ਾ ਨੂੰ ਗੁੰਜਾ ਗਿਆ। ਉਹ ਜੈਕਾਰਾ ਵਕਤੀ ਜੈਕਾਰਾ ਨਹੀਂ, ਉਹ ਜੈਕਾਰਾ ਕੇਵਲ ਹਾਲ ਤੱਕ ਨਹੀਂ, ਉਹ ਅਬਚਲੀ ਹੈ, ਉਹ ਰੂਹਾਨੀ ਨਗਾਰਾ ਹੈ, ਜਿਸ ਨਗਾਰੇ ਦੀ ਅੱਜ ਵੀ ਆਵਾਜ਼ ਖੰਡਾਂ ਬ੍ਰਹਮੰਡਾਂ ਵਿੱਚ ਗੂੰਜਦੀ ਹੈ। ਤਿੰਨ ਪਿਆਰੇ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ। ਪਿਆਰਿਓ, ਜਿੰਨਾ ਕੁ ਸਮਝ ਪਈ, ਇੱਥੇ ਭਾਈ ਮੱਖਣ ਸ਼ਾਹ ਲਬਾਣੇ ਦਾ ਪੁੱਤ ਵੀ ਮੈਂ ਇੱਕ ਜਗ੍ਹਾ ਪੜ੍ਹਿਆ, ਸ਼ਹਾਦਤ ਦਾ ਜਾਮ ਪੀਤਾ। ਭਾਈ ਕਿਰਪਾ ਰਾਮ ਦੱਤ ਨੇ, ਕਿਰਪਾ ਸਿੰਘ ਨੇ ਸ਼ਹਾਦਤ ਦਾ ਜਾਮ ਪੀਤਾ। ਭਾਈ ਮਨੀ ਸਿੰਘ ਦੇ ਪੁੱਤਰ ਸ਼ਹੀਦ ਹੋਏ। ਇੱਥੇ ਮਦਨ ਸਿੰਘ, ਕਾਠਾ ਸਿੰਘ ਸ਼ਹੀਦ ਹੋਏ। ਇਹਨਾਂ ਸ਼ਹਾਦਤਾਂ ਦੇ ਜਾਮ ਪੀਤੇ। ਧੰਨ ਗੁਰੂ ਗੋਬਿੰਦ ਸਿੰਘ ਸ਼ਾਮ ਦੇ ਵੇਲੇ ਅੱਜ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ, ਕੁਝ ਹੋਰ ਸਿੱਖ ਨੇ। ਸੰਧਿਆ ਪੈ ਗਈ, ਸ਼ਾਮ ਪੈ ਗਈ, ਮਹਾਰਾਜ ਉਤਰਦੇ ਆ, ਸੋਦਰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ। ਚੁੱਪ ਜ਼ਰੂਰ ਹੈ ਅੱਜ, ਕੋਈ ਛੋਟੀ ਜਿਹੀ ਗੱਲ ਨਹੀਂ। ਤੁਸੀਂ ਸਿਰਫ ਸਾਲ ਬਾਅਦ ਮੱਥਾ ਟੇਕਣ ਆਉਂਦੇ ਹੋ, ਸਿੱਖ ਹੋ ਨਾ, ਤੇ ਅੱਖਾਂ ਭਰ ਆਉਂਦੀਆਂ ਨੇ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜਦੋਂ ਕੋਲ ਬੈਠੇ ਹੋਣਗੇ, ਕਿੰਨਾ ਕੁ ਬੈਰਾਗ ਆਇਆ ਹੋਣਾ। ਮੈਂ ਬੈਰਾਗ ਕਹਿ ਰਿਹਾ, ਕਮਜ਼ੋਰੀ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਫਿਰ ਫੈਸਲਾ ਕੀਤਾ ਜੀ, ਅਸੀਂ ਇੱਥੋਂ ਕੱਲ੍ਹ ਨੂੰ ਆਪਾਂ ਸ਼ਹਾਦਤ ਦਾ ਜਾਮ ਅਸੀਂ ਪੀਵਾਂਗੇ। ਖਾਲਸੇ ਨੇ ਅੱਗੇ ਕੀ ਕਿਹਾ, ਉਹ ਮੈਂ ਕੱਲ੍ਹ ਮਾਛੀਵਾੜੇ ਬੇਨਤੀ ਕਰਾਂਗਾ।